ਕਹਿੰਦਾ ਮੈਨੂੰ ਇਹਦੇ ਵਿੱਚੋਂ ਕਹਿੰਦਾ ਕੁੜੀਆਂ ਵਾਲੀ ਫੀਲਿੰਗ ਨਹੀਂ ਆਉਂਦੀ, ਮੈਨੂੰ ਤਾਂ ਐਂ ਲੱਗਦਾ ਮੇਰਾ ਮੁੰਡਾ ਪਿਆ। ਇਹਨੂੰ ਕੁੜੀਆਂ ਵਾਲੀ ਫੀਲਿੰਗ ਮੇਰੀ ਬੇਟੀ ਚੋਂ ਆਉਣੀ ਕਿੱਥੇ ਆ, ਜਿਹਨੇ ਮਤਲਬ ਦਮਦਾਰ ਜਨਾਨੀਆਂ ਹੰਢਾਈਆਂ ਹੋਣ।
ਗੁਰਵਿੰਦਰ ਸਿੰਘ ਉਰਫ ਖੇੜੀ ਵਾਲਾ ਬਾਬਾ, ਜਿਸ ਦੇ ਆਪਣੇ ਸਹੁਰੇ ਪਰਿਵਾਰ ਨਾਲ ਲੜਾਈ ਹੋਈ ਹੈ, ਹੁਣ ਦੋਵੇਂ ਧਿਰਾਂ ਇੰਟਰਵਿਊ ਰਾਹੀਂ ਆਪਣੇ ਬਿਆਨ ਦੇ ਰਹੇ ਨੇ। ਇੱਕ ਇੰਟਰਵਿਊ ਦੇ ਵਿੱਚ ਖੇੜੀ ਵਾਲੇ ਬਾਬੇ ਦੀ ਸੱਸ ਦਾ ਇਹ ਕਹਿਣਾ ਹੈ, ਮੈਨੂੰ ਕਹਿੰਦਾ ਹੁਣ ਤੇਰੀ ਕੁੜੀ ਮੈਨੂੰ ਜਮਾਂ ਪਸੰਦ ਨਹੀਂ, ਬਿਸਤਰ ਤੇ ਵੀ ਸੌਣ ਦਾ ਸਵਾਦ ਨਹੀਂ ਆਉਂਦਾ, ਜਮਾਂ ਬੰਦਿਆਂ ਵਰਗੀ ਹੈ ਧੀ ਤੇਰੀ, ਮੈਨੂੰ ਐਦਾਂ ਲੱਗਦਾ ਜਿਵੇਂ ਮੈਂ ਕਿਸੇ ਮੁੰਡੇ ਨਾਲ ਵਿਆਹ ਕਰਵਾ ਲਿਆ ਹੋਵੇ। ਇਹੋ ਜਿਹੇ ਇਲਜ਼ਾਮ ਲਗਾ ਰਹੀ ਹੈ ਖੇੜੀ ਵਾਲੇ ਬਾਬੇ ਦੇ ਉੱਪਰ ਉਸ ਦੀ ਸੱਸ। ਉਸ ਦੀ ਸੱਸ ਦਾ ਇਹ ਵੀ ਕਹਿਣਾ ਹੈ ਕਿ ਮੇਰੀ ਕੁੜੀ ਨੂੰ ਕੁੱਟਦਾ ਮਾਰਦਾ ਜਮਾਂ ਪਸੰਦ ਨਹੀਂ ਕਰਦਾ ਤੇ ਨਾ ਹੀ ਉਸ ਨਾਲ ਸੰਬੰਧ ਬਣਾਉਂਦਾ। ਖੇੜੀ ਵਾਲੇ ਬਾਬੇ ਦੀ ਸੱਸ ਕਹਿੰਦੀ ਹੈ, ਇਹਨੂੰ ਮੇਰੀ ਕੁੜੀ ਚੋਂ ਕੁੜੀਆਂ ਵਾਲੀ ਫੀਲਿੰਗ ਨਹੀਂ ਆਉਂਦੀ, ਇਸ ਬੰਦੇ ਨੇ ਦਮਦਾਰ ਮੋਟੀਆਂ ਜਨਾਨੀਆਂ ਹੰਢਾਈਆਂ ਨੇ, ਮੇਰੀ ਕੁੜੀ ਨੂੰ ਤਾਂ ਬੰਦਾ ਦੱਸਦਾ, ਕਦੇ ਕੀ ਕਹਿੰਦਾ ਕਦੇ ਕੀ, ਸਹੁਰੇ ਆ ਕੇ ਇਹ ਮੀਟ ਭਾਲਦਾ, ਮੀਟ ਤੋਂ ਬਿਨਾਂ ਰੋਟੀ ਨਹੀਂ ਖਾਂਦਾ। ਖੇੜੀ ਵਾਲੇ ਬਾਬੇ ਨੇ ਵੀ ਕਈ ਇਲਜ਼ਾਮ ਲਗਾਏ ਨੇ ਆਪਣੀ ਸੱਸ ਦੇ ਉੱਪਰ। ਖੇੜੀ ਵਾਲਾ ਬਾਬਾ ਵੀ ਇੱਕ ਇੰਟਰਵਿਊ ਰਾਹੀਂ ਕਹਿੰਦਾ ਕਿ ਮੇਰੀ ਸੱਸ ਨੇ ਪੰਜ ਵਿਆਹ ਕਰਵਾਏ ਹੋਏ ਨੇ ਤੇ ਇਹ ਜਨਾਨੀ ਬੜੀ ਤੇਜ਼ ਹੈ, ਭਾਵੇਂ ਤੁਸੀਂ ਇਹਨਾਂ ਦੇ ਪਿੰਡ ਜਾ ਕੇ ਪੁੱਛ ਲਓ, ਜੇ ਪੰਜ ਤੋਂ ਘੱਟ ਵਿਆਹ ਕਰਾਏ ਨਿਕਲੇ ਤਾਂ ਮੇਰੀ ਦਾੜ੍ਹੀ ਮੂਤ ਨਾਲ ਮੁੰਨ ਦਿਓ। ਦੋਸਤੋ, ਇਹਨਾਂ ਦੋਵਾਂ ਧਿਰਾਂ ਦੇ ਵਿਚਾਲੇ ਤੁਹਾਨੂੰ ਕੌਣ ਸਹੀ ਲੱਗਦਾ, ਕੌਣ ਗਲਤ ਲੱਗਦਾ, ਆਪਣੀ ਪੱਕਬਾਜ਼ੀ ਵੀ ਜ਼ਰੂਰ ਕਰਿਓ। ਬਾਕੀ ਇਹੋ ਜਿਹੀਆਂ ਖਬਰਾਂ ਵੇਖਣ ਦੇ ਲਈ ਸਾਡੇ ਚੈਨਲ ਦੇ ਨਾਲ ਜੁੜੇ ਰਹੋ। ਬਾਕੀ ਦੋਸਤੋ, ਮਿਲਦੇ ਹਾਂ ਕਿਸੇ ਹੋਰ ਖਬਰ ਦੇ ਨਾਲ। ਰੱਬ ਰਾਖਾ।